ਮੇਰੀ ਤੇ ਸਾਰੀ ਦਿਹਾੜੀ ਬੋਤਲਾਂ ਭਰਨ ਵਿੱਚ ਲੰਘ ਜਾਂਦੀ ਹੈ। ਇਹ ਗਰਮੀਆਂ ਦੇ ਵਿੱਚ ਨਾ ਇਹਨਾਂ 'ਚ ਪਾਣੀ ਵੀ ਐਵੇਂ ਦੋ ਦੋ ਗਲਾਸ ਪੈਂਦਾ ਸਾਰਾ। ਇਹ ਤੇ ਕਲਰ ਮੈਂ ਆਹ ਲੈਂਦਾ ਲਾਈਟ ਜਿਹਾ ਯਾਰ, ਮੈਂ ਫਿਰ ਇਹਦੇ ਕੋਲ ਬਲੈਕ ਕਾਫੀ ਹੈਗੀਆਂ ਨਾ।
ਹਾਂਜੀ।
ਯਾਰ ਤੂੰ ਰੋਟੀ ਵੀ ਖਾਣੀ, ਮੈਂ ਥੋੜਾ ਹੀ ਖਵਾਉਣਾ ਤੈਨੂੰ। ਠੀਕ ਹੈ। ਹੈਪੀ ਬਰਥਡੇ, ਮੁਬਾਰਕਾਂ ਭਾਜੀ ਤੁਹਾਨੂੰ।
ਆਇਆ ਵਹੀ ਭਾਲੂ ਤੇਰਾ।
ਇਹ ਗਿਫਟ ਹੈਗਾ ਸੁਖਨ ਹੋਣਾ ਵੱਲੋਂ।
ਮੰਮੀ ਵੱਲੋਂ।
ਹਾਂ, ਚਲੋ ਜੀ, ਚਲੀਏ ਜੀ। ਸ਼ਾਮ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਚੱਲੇ ਆ ਥੋੜਾ ਬਾਜ਼ਾਰ। ਬਾਜ਼ਾਰ ਕਾਹਦਾ, ਇਹਨੇ ਸੂਟ ਆਪਣੇ ਸਟਿਚ ਕਰਵਾਉਣੇ ਆ ਤੇ ਉਧਰ ਚੱਲੇ ਆ। ਤੇ ਮੈਂ ਰੇਸ਼ਮਵੀਰ ਵੱਲ ਰੁਕ ਜਾਣਾ ਹੈ ਥੋੜਾ ਟਾਈਮ, ਇਹ ਉਧਰ ਚੱਲ ਜੂਗੀ ਜਿੱਥੇ ਆਪਾਂ ਸੂਟ ਇਹਨੇ ਸਟਿਚ ਕਰਾਉਣੇ ਆਪਣੇ। ਤੇ ਚੱਲੀਏ ਜੀ, ਚਲੋ ਜੀ। ਹੈਂ, ਲੈ ਲੈ, ਉੱਠ ਵੀ ਖਲੋਤੀ। ਨਹੀਂ ਨਹੀਂ ਕਰ ਲਓ। ਵਾਹ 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 ਕਰ ਦੋ ਆਪਾਂ।
ਉਹ ਕਹਿਣ ਡਿਆ
ਮੈਂ ਤੇ ਵੀਰ ਜੀ ਸਲਾਹ ਬਣਾਉਣੇ, ਮੈਂ ਜਿੰਮ ਜਾਇਆ ਕਰਾਂਗਾ। ਮੈਂ ਸਾਨੂੰ ਤੇ ਉਹ ਬੰਦੇ ਨਹੀਂ ਛੱਡਦੇ ਜਿਹੜੇ ਕਹਿੰਦੇ ਨਾ, ਅੱਛਾ ਤੂੰ ਵੀ ਲਾਉਣ ਡਿਆ ਜਿੰਮ, ਤੇਰਾ ਨਹੀਂ ਬਣਨਾ। ਸਾਨੂੰ ਤੇ ਉਦੋਂ ਹੀ ਅਸੀਂ ਧੌਣ ਸੁੱਟ ਜਾਂਦੇ ਯਾਰ, ਮਾਂ ਨਾ ਇਹ ਨਹੀਂ ਗੱਲ ਬਣਨੀ ਯਾਰ, ਰੇਸ਼ਮ ਵੀਰ ਰਹਿਣ ਦੀ ਯਾਰ।
ਲੈ ਯਾਰ, ਮੈਂ ਕਿਹਾ ਭਰਾਵਾ ਤੁਸੀਂ
ਅਗਲੇ ਸਾਡੇ ਨਾ ਗੁ- ਗੁੱਟ ਫੜੀ ਜਾਣਗੇ, ਅੱਛਾ ਨਾ ਇਹ ਨਹੀਂ ਆਵੇ, ਮਰੇ ਪਏ ਕਰਦੇ ਨੇ ਇਦਾਂ।
ਮੈਂ ਕਿਹਾ ਭਰਾਵਾ ਮੈਨੂੰ ਲੈਗ ਤੇ ਬੜੀਆਂ ਲਵਾਤੀਆਂ ਉੱਥੇ।
ਇਹ ਡਿੱਗ- ਇਹ ਇਹ ਪੌੜੀਆਂ ਦੇ ਵਿੱਚ ਪਤਾ
ਮੈਂ ਪੌੜੀਆਂ ਨਾ ਚੜਿਆ ਉਤਰਿਆ ਜਾਵੇ। ਮੈਂ ਕਹਿੰਦਾ ਕੀ ਹੋਇਆ, ਕੀ ਹੋਇਆ?
ਇਹਨੂੰ ਨਾ
ਅਸੀਂ ਤੇ ਭਰਾਵਾ ਦੋ ਦੋ ਤਿੰਨ ਤਿੰਨ ਵਾਰੀ ਵੇਖ ਲਈ।
ਆਪਣੇ ਵਿਆਹ ਦੀ ਮੈਂ ਨਹੀਂ ਵੇਖੀ ਵਕੀ ਆ ਆ
ਆਹੋ, ਜਦੋਂ ਤੇਰਾ ਫੋਨ ਨਹੀਂ ਆਇਆ ਕੱਲ ਕੇ ਪਰਸੋਂ, ਗੈਸਟ ਆਏ ਨਾ, ਉਹਨਾਂ ਨੂੰ ਦਿਖਾਉਣ ਡੇ ਵੀਡੀਓ, ਕੀ ਨਾਮ ਲਈ, ਉਹ ਕਹਿੰਦਾ ਤੇਰਾ ਫੋਨ ਆ ਗਿਆ।
ਮੈਨੂੰ ਤਾਂ ਰੋਣਾ ਆ ਜਾਂਦਾ ਵਾ ਵੇਖ ਕੇ।
ਮੈਂ ਕਿਹਾ ਸੋਈ
ਮੈਂ ਕਿਹਾ ਜਿੰਨਾ ਦੁਖੀ ਅਸੀਂ ਅਸੀਂ ਕਿੱਥੋਂ ਵੇਖਣੀ ਚੇਤਾ ਆਏ।
ਨਹੀਂ, ਮੈਂ ਮੈਨੂੰ ਰੋਣਾ ਆ ਜਾਂਦਾ ਯਾਰ, ਮੈਂ ਨਹੀਂ ਵੇਂਦਾ। ਰੋਈ ਸਗੋਂ ਇਹ ਹੀ, ਪਰ ਮੈਨੂੰ ਹੁਣ ਸਗੋਂ ਮੈਨੂੰ ਆਉਂਦਾ ਆ।
ਇਹ ਛੇੜ ਮਾਰਨਾ ਕਿੱਦਾਂ।
ਇਹ ਪਲ ਇਹ ਇਹ ਗੱਲ ਹੈ ਕਿ ਜਨਾਨੀਆਂ ਘੜੀ ਪਲ ਹੀ ਰੋਂਦੀਆਂ, ਬੰਦੇ ਸਾਰੀ ਜ਼ਿੰਦਗੀ ਰੋਂਦੇ ਮੁੜ ਕੇ।
ਦਫਾ ਹੋਣਿਆ, ਦਫਾ ਹੋਣਿਆ।
ਇਹ ਤਾਂ ਗੱਲ ਹੈ।
ਸਾਡੇ ਪਿੰਡ ਵੀ ਇਸ ਤਰ੍ਹਾਂ ਹੀ ਹੋਇਆ ਸੀਗਾ। ਉਹ ਸਾਡੇ ਲਾਗੇ ਘਰ ਸੀਗਾ ਤੇ ਸਾਨੂੰ ਤੇ ਨਹੀਂ ਸੀ ਪਤਾ। ਤੇ ਬ- ਜਿਹੜੇ ਜਿਹੜੇ ਬਰਾਤੇ ਗਏ ਨਾ, ਉਹਨਾਂ ਨੇ ਆ ਕੇ ਦੱਸਿਆ ਮੁੰਡਿਆਂ ਨੇ।
ਹਾਂਜੀ ਹਾਂ ਹਾਂਜੀ
ਉਹ ਨਾ ਜਦੋਂ ਤੋਰਨ ਲੱਗੇ ਨਾ ਕੁੜੀ ਨੂੰ, ਤੇ ਕੁੜੀ ਨੇ ਤੇ ਰੋਣਾ ਹੀ ਹੁੰਦਾ ਵਾ, ਮੁੰਡਾ ਵੀ ਨਾਲ ਹੀ ਰੋਣ ਡਿਆ ਪਿਆ।
ਹਾਂਜੀ ਹਾਂਜੀ ਹਾਂਜੀ। ਨਹੀਂ ਰੋਣ ਡਿਆ ਤੇ ਕਹੀ ਗਏ। ਮੈਂ ਮੈਂ ਤੇ ਬੈਂਡ ਵਾਜਿਆਂ ਵਾਲੇ ਲਾਗੇ ਖਲੋ ਗਿਆ, ਜਿਹੜੇ ਮਲਵਈ ਗਿੱਧੇ ਵਾਲੇ ਨੀ, ਮੈਂ ਤੇ ਉਹਨਾਂ ਲਾਗੇ ਖਲੋ ਗਿਆ। ਮੈਂ ਮੇਰਾ ਨਾ ਰੋਣਾ ਨਿਕਲ ਜੇ। ਮੈਂ ਮਲਵਈ ਗਿੱਧੇ ਵਾਲਿਆਂ ਨਾਲ ਆਰੇ ਲੱਗ ਗਿਆ। ਆਹ ਯਾਰ ਲੱਗੀ ਜਾਂਦੇ ਖਿਡੌਣਿਆਂ ਦੇ ਨਾਲ।
ਭਾਈ ਤੇ ਤੁਰਿਆ ਫਿਰਨ ਡਿਆ।
ਹੈਂ, ਇੱਕ ਭਲਵਾਨ ਸੁੱਤਾ ਆ।
ਲੈ।
ਦੇਖੀ ਤੁਸੀਂ ਕਿ ਨਹੀਂ ਇਸ ਤਰ੍ਹਾਂ ਵੀਡੀਓ?
ਕਿਹੜੀ ਆ?
ਆਹ ਆ ਲੈਣੀ ਮਿਰਚਾਂ ਵਾਲੀ,
ਲੈ ਵੀ ਭਾਬੀ ਨੇ ਬਣਾ ਤਿਆ ਹੈ। ਨਾ ਨਾ ਨਾ, ਮਿਰਚਾਂ ਨਹੀਂ ਖਾ, ਮੁੜ ਕੇ ਕਿੱਧਰ ਨੂੰ ਜਾਣਾ ਈ।
ਮਿਰਚਾਂ ਵਾਲੀ।
ਰੇਸ਼ਮ ਭਾਜੀ ਹੁਣਾਂ ਘਰੋਂ ਆ ਗਏ ਆ ਤੇ ਡੈਡੀ ਗਏ ਹੋਏ ਨੇ ਆਪਣੀ ਦਾੜ ਪਤਾ ਨਹੀਂ ਪਟਾਉਣ ਵਾਸਤੇ ਭਰਾਉਣ ਵਾਸਤੇ ਗਏ ਨੇ, ਡਾਕਟਰ ਦੇ ਕੋਲ ਗਏ ਨੇ। ਉਹਨਾਂ ਦੇ ਨਾ ਦਾੜ 'ਚ ਪ੍ਰੋਬਲਮ ਆ, ਦਾੜ ਬੜੀ ਦਰਦ ਹੁੰਦੀ ਡੈਡੀ ਦੀ। ਤੇ ਸੰਦੀਪ ਨੇ ਵੀ ਜਾਣਾ ਫਿਰ। ਸੰਦੀਪ ਕਹਿੰਦੀ ਮੈਂ ਡੈਡੀ ਹੱਲੇ ਨਹੀਂ ਜਾਣਾ, ਮੈਂ ਬਾਅਦ 'ਚ ਚੱਲ ਜਾਊਂਗੀ। ਫਿਰ ਡੈਡੀ ਕਹਿੰਦੇ ਚੱਲ ਠੀਕ ਆ, ਬਾਅਦ 'ਚ ਸਹੀ। ਸੰਦੀਪ ਜੋੜ ਰਹੀ ਆ ਕੱਪੜੇ ਹੁਣ।
ਰਾਜੂ ਨੂੰ ਤੇ ਲਵਲੀ ਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਰਾਜੂ ਦਾ ਅੱਜ ਬਰਥਡੇ ਆ। ਹੈਪੀ ਬਰਥਡੇ ਰਾਜੂ, ਮਹਾਰਾਜ ਲੰਮੀ ਉਮਰ ਕਰੇ। ਤੇ ਅੱਜ ਉਹਨਾਂ ਨੇ ਸ਼ਾਮੀ ਬਰਥਡੇ ਆਪਣਾ ਮਨਾਉਣਾ ਵਾ। ਤੇ ਲਵਲੀ ਦੇ ਮੰਮੀ ਡੈਡੀ ਵੀ ਆਏ ਸੀਗੇ ਅੰਮ੍ਰਿਤਸਰੋਂ, ਸੌਰੀ ਡੈਡੀ ਤਾਂ ਹੈ ਨਹੀਂ ਲਵਲੀ ਦੇ, ਮੰਮੀ ਤੇ ਭਰਾ ਆਇਆ ਵਾ ਉਹਦਾ। ਤੇ ਇਸ ਟਾਈਮ ਅਸੀਂ ਫੋਨ ਕੀਤਾ, ਦਰਸ਼ਨ ਕਰਨ ਗਏ ਆ ਗੁਰਦੁਆਰਾ ਸਾਹਿਬ, ਤੇ ਸ਼ਾਮੀ ਜਾਵਾਂਗੇ ਰੋਟੀ ਪਾਣੀ ਇਕੱਠੇ ਖਾਣ ਪੀਣ ਜਾਵਾਂਗੇ ਢਾਬੇ ਤੇ। ਤੇ ਜੇ ਗੱਲ ਕੀਤੀ ਜਾਵੇ ਗੋਪੀ ਦੀ ਘਰ ਦੀ ਦੀ ਆਪਣਾ ਨੇਚਰ ਭਾਬੀ ਹੁਣਾਂ ਦਾ, ਤੇ ਉਹ ਬਹੁਤ ਵਧੀਆ ਸੀਗਾ, ਹਸਮੁਖ ਸੁਭਾਅ ਆ, ਵਧੀਆ ਆ। ਤੇ ਸੰਦੀਪ ਦੇ ਨਾਲ ਮਤਲਬ ਕਹਿੰਦਾ ਬਣ ਗਈ, ਐਵੇਂ ਆਖੀਏ ਵੀ ਸੰਦੀਪ ਦੇ ਤੇ ਉਹਦਾ ਮਤਲਬ ਨੇਚਰ ਸੇਮ ਸੇਮ ਜਿਹਾ ਹੀ ਆ ਵੀ। ਤੇ ਉਹ ਮਤਲਬ ਦੋਨਾਂ ਜਾਣੀਆਂ ਦੀ ਬਣ ਆ ਗਈ ਹੈ। ਤੇ ਕਿਰਨ ਦੀ ਦਾ ਥੋੜ੍ਹਾ ਨੇਚਰ ਹੈਗਾ ਚੁੱਪ ਚੁੱਪ ਰਹਿੰਦੇ, ਉਹ ਮਤਲਬ ਥੋੜ੍ਹਾ ਘੱਟ ਬੋਲਦੇ ਆ, ਤੇ ਉਹ ਜ਼ਿਆਦਾ ਮਤਲਬ ਹਨੀ ਭਾਜੀ ਦੇ ਨਾਲ ਰਹਿਣਾ ਜ਼ਿਆਦਾ ਪਸੰਦ ਕਰਦੇ ਆ ਬਸ। ਤੇ ਆਪਾਂ ਗੋਪੀ ਦੇ ਨਾਲ ਘੁੰਮਣ ਦਾ ਪਲਾਨ ਬਣਾ ਰਹੇ ਸੀਗੇ ਕਿਤੇ ਨਾ ਕਿਤੇ ਜਾਣ ਦਾ, ਜਾਂ ਹਿਮਾਚਲ ਵੱਲ। ਹਿਮਾਚਲ ਵੱਲ ਕਹਿੰਦੇ ਵੀ ਕੁੱਟਮਾਰ ਬੜੀ ਹੋਣ ਡਈ ਪੰਜਾਬੀਆਂ ਦੇ ਨਾਲ, ਤੇ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਉੱਧਰ ਜਾਣਾ ਸਹੀ ਹੈ ਜਾਂ ਨਹੀਂ ਸਹੀ, ਠੀਕ ਆ। ਤੇ ਦੂਸਰੀ ਗੱਲ ਵੀ ਜਾਂ ਫਿਰ ਇੱਧਰ ਦਾ ਸੋਚਿਆ ਹੋਇਆ ਦੇਹਰਾਦੂਨ ਦਾ, ਦੇਹਰਾਦੂਨ ਕਿੱਦਾਂ ਆਪਣਾ ਆਪਣਾ ਟੈਂਟ ਵਗੈਰਾ ਆਪਾਂ ਲਾਉਣਾ ਆ, ਉਹਦੇ ਲੋਕੇਸ਼ਨ ਵਗੈਰਾ ਹੈਗੀਆਂ ਨੇ ਜਾਂ ਕਿੱਦਾਂ ਆ, ਤੇ ਗਰਮੀ ਜਾਂ ਸਰਦੀ ਕਿੰਨਾ ਕੁ ਆ, ਕੀ ਮੌਸਮ ਆ, ਸਾਰੇ ਜਾਣੇ ਜ਼ਰੂਰ ਦੱਸਿਓ ਸਾਨੂੰ। ਮੇਰਾ ਪੁੱਤ ਸੋਹਣਾ ਬਣ ਗਿਆ। ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਉਹ ਇੱਧਰ ਵੇਖ ਕੇ, ਫੋਨ ਵੱਲ ਵੇਖ ਕੇ ਬੁਲਾਓ। ਹਾਂ, ਕਹ ਮੈਂ ਨਵਾਂ ਸੂਟ ਪਾਇਆ, ਜਿਹੜਾ ਲਿਆਂਦਾ ਸੀ ਉਹਦੇ ਚ ਨਾ ਸੂਟ ਪਾਇਆ ਨਵਾਂ। ਇਹ ਗੰਦਾ, ਉਹ ਗੰਦਾ ਹੀ ਹੈ, ਤੇ ਆ ਨਵਾਂ ਪਾਇਆ ਸਹੀ ਤੂੰ ਸੋਹਣਾ। ਆਏ ਓਏ, ਉਹ ਲੈ ਆਹ ਕੰਡੀ ਲਾਉਣ ਲੱਗ ਪਈ ਏ ਬੇਬੇ ਸੂਟ ਨੂੰ। ਆਏ ਓਏ ਸੋਹਣਾ ਸੂਟੂ ਪੁੱਤ ਨੇ ਪਾਇਆ ਮੇਰੇ ਨੇ ਨਵਾਂ। ਪੁਰਾਣੇ ਨੂੰ ਪਤਾ ਨੀ ਕਿਉਂ ਹੱਥ ਪਾਉਂਦੀ ਜੇ ਸੂਟ ਨੂੰ।
ਜਾਣ ਕੇ ਕਿ
ਆਹੋ ਟਵਰ ਆ ਕਿ ਨਹੀਂ ਵੀ। ਲੈ ਵੀ ਸੰਦੀਪ ਨੇ ਕਰਤਾ ਤਿਆਰ, ਕਹਿੰਦੀ ਵੀ ਨਹੀਂ ਸਿਰ ਇਹਦਾ ਖਿੱਲਰ ਗਿਆ, ਦੋਹਰੇ ਵਾਇਆ ਸਿਰ, ਇਦਾਂ ਰੇ ਲਾ ਕੇ ਭਰਾਵਾ ਪਾਉਣਾ ਪੈਂਦਾ ਸਿਰ, ਕੀ ਕਰੀਏ। ਤੇ ਹੁਣ ਲੈ ਆਈਏ ਰਾਜੂ ਜੋਗਾ ਕੋਈ ਗਿਫਟ, ਕਿਉਂਕਿ ਅੱਜ ਉਹਦਾ ਬਰਥਡੇ ਆ ਤੇ ਉਹਨਾਂ ਨੇ ਇਨਵਾਈਟ ਕੀਤਾ ਆ, ਰੋਟੀ ਰੋਟੀ ਖਾਣ ਵਾਸਤੇ ਜਾਣਾ ਆ ਰਾਤ ਨੂੰ, ਤੇ ਉਧਰੋਂ ਹੋ ਆਈਏ ਫਿਰ। ਚੱਲ ਇਹਦੇ ਸੈਂਡਲ ਕਿੱਥੇ ਵਾਲਾ? ਗੱਡੀ 'ਚ ਹੀ ਆ, ਗੱਡੀ 'ਚ ਹੀ ਆ। ਚੱਲ ਆ ਇੱਧਰ, ਚੱਲ ਚੱਲੀਏ, ਚੱਲ ਖੋਲ ਬੂਹਾ। ਇਹ ਆ ਹੀ ਗਏ ਜੀ। ਓਕੇ, ਲੈ ਲੈ ਦੂਰੋਂ ਬਾਏ ਬਾਏ ਕਰਨ ਲੱਗ ਪਈ।
ਉਹ ਪਾਈ
ਆਹ ਲੈ ਚਾਬੀ।
ਨਵਾਂ ਸੂਟ ਤੇ ਪਾਇਆ,
ਅਸੀਂ ਚੱਲੇ ਆ ਰਾਜੂ ਜੋਗਾ ਗਿਫਟ ਲੈ ਆਈਏ, ਫਿਰ ਉਹਦਾ ਜਨਮ ਦਿਨ ਆ ਯਾਰ, ਉੱਧਰ ਜਾਣਾ। ਹੈਂ ਚਲੋ ਠੀਕ ਹੈ।
ਨਵਾਂ ਸੂਟ ਪਾਇਆ।
ਨਵਾਂ ਸੂਟ ਠੀਕ ਆ।
ਓ ਸੋਹਣਾ ਸੋਹਣਾ ਸੂਟ ਪਾਇਆ ਬਾਬੂ ਨੇ, ਸੋਹਣਾ ਓ ਸੋਹਣਾ।
ਹਾਂ ਹੂੰ ਬਾਏ ਕਰਦਾ, ਇੱਥੋਂ ਲੈ ਲਾਂਗੇ। ਅੱਛਾ ਆਹ ਕੋਟਨ ਦੀ ਹੈ ਨਾ।
ਇਹ ਜਾਂਦੀਆਂ ਨੀ
ਹਾਂ ਹੋਰ ਦਿਖਾਓ।
ਥੱਲੇ ਵਿਖਾ ਦੇ ਜਾਂਦੀਆਂ ਨੇ।
ਅੱਛਾ, ਨਹੀਂ, ਉਹ ਸਾਈਜ਼ ਕਿਹੜਾ ਉਹ ਵਾਲਾ ਆ? ਮੈਂ ਦੇਖਣ ਡਿਆ ਆਪਣੇ ਵਾਸਤੇ, ਜੇ ਮੈਨੂੰ ਆ ਗਈ ਤੇ ਮੈਨੂੰ ਵਧੀਆ ਲੱਗੀ। ਆ ਆ ਵੀ ਨਹੀਂ ਨਹੀਂ ਰਾਜੂ ਨੂੰ ਜੇ ਮਤਲਬ ਨਾ ਆਇਆ ਤੇ
ਨਹੀਂ, ਰਾਜੂ ਨੂੰ ਤੇ ਆਏ।
ਰਾਜੂ ਨੂੰ ਆ ਜਾਊਗਾ। ਚਲੋ ਉਹ ਕਰਦੇ ਇੱਕ ਤੇ ਪੈਂਟ ਵਿਖਾ ਦੇ ਯਾਰ।
ਕਿੰਨੀ ਕਮਰ?
ਕਮਰ ਆਪਣਾ ਨਹੀਂ ਨਹੀਂ ਨਹੀਂ, ਆਹ ਆਹ ਚੀਜ਼ ਨਹੀਂ ਚਾਹੀਦੀ। ਇਹ ਮੁੜ ਕੇ ਉਹ ਮੁੜ ਕੇ ਉਹ ਕਹਿੰਦਾ ਪਲਾਜੋ ਗੈਂਗ ਆ ਗਈ।
ਸਟੇਟ ਜੀਨਾ ਵਿਖਾ ਦੇ ਭਾਈ, ਤੀਹ ਕਲਰ ਵਿਖਾ ਦੇ ਸਟੇਟ ਤੇ।
ਬਲੈਕ ਉਹਦੇ ਕੋਲ ਬੜੀਆਂ ਹੋਣੀਆਂ।
ਬਲੈਕ ਹੋ ਗਈਆਂ ਨਾ ਬੜੀਆਂ। ਆਹ ਚੀਜ਼ ਆਹ ਚੀਜ਼ ਨਹੀਂ ਨਾ ਹੈਗੀ ਤੇਰੇ ਕੋਲ। ਆਹ ਚੀਜ਼ ਲਾਈਟ ਜਿਹੀ ਲੈ ਦਿੰਦੇ, ਸੋਹਣੀ ਲੱਗੂਗੀ।
ਆਹ ਤੇ
ਹਮ, ਆਹ ਕਮੀਜ਼ ਕਰ ਲਈ ਆ ਤੇ ਨਾਲ ਸਕਾਈ ਬਲੂ ਪੈਂਟ ਕਰ ਲਈ ਆ ਆਹ ਵਾਲੀ। ਚਲੋ ਜੀ, ਉਹ ਗੁੜੀਆ ਵੇ ਤੰਗ ਨਹੀਂ ਕਰਨੀ। ਜੋਰਚ ਜੋਰਚ, ਉਹ ਆਵਾਜ਼ ਦੇ ਕਹਿ ਦਾਦੂ ਸਿਰ ਭੰਦਿਆ ਆਪਣਾ।
ਪਾਪਾ ਨਹਾਉਂਦੇ ਹੋਣ। ਹਾਏ ਸਿਰ ਪਰ
ਤੇ ਦਾਦੂ ਦਾਦੂ ਕੌਣ ਆ? ਆਵਾਜ਼ ਦੋ, ਕਹ ਦਾਦੂ, ਕਹ ਦਾਦੂ,
ਨਹਾਉਂਦੇ ਪਾਪਾ।
ਖੜਕਾ ਖੜਕਾ ਬੂਹਾ। ਦਾਦੂ ਆ ਗਏ।
ਜੋ ਬੰਦਾ
ਆ ਲਿਆਂਦਾ ਰਾਜੂ ਦਾ ਸੂਟ, ਮੈਂ ਚਲੋ ਗਿਫਟ ਦੇ ਦਾਂਗੇ।
ਵਧੀਆ ਵਧੀਆ
ਠੀਕ ਹੈ। ਆਹ ਕਮੀਜ਼ ਤਾਂ ਮੈਂ ਆਪਣੇ ਜੋਗੀ ਪਸੰਦ ਕਰਨ ਡਿਆ, ਫਿਰ ਉਹ ਮੈਨੂੰ ਟਾਈਟ ਲੱਗੀ, ਮੈਂ ਚਲੋ ਉਹਦਾ ਸਾਈਜ਼ ਲੱਭ ਗਿਆ ਉਹਨੂੰ, ਉਹ- ਉਹਨੂੰ ਐਮ ਹੁੰਦਾ ਸਾਈਜ਼।
ਵਧੀਆ ਵਧੀਆ,
ਸਹੀ ਹੈ ਨਾ?
ਬਹੁਤ ਵਧੀਆ ਹੈ। ਸੁੱਖ ਹੰਢਾਉਣਾ ਬਾਬਾ ਨਾਨਕ।
ਅੱਜ ਮੈਚ ਹੈਗਾ ਇੰਡੀਆ ਦਾ।
ਆਹੋ, ਹਾਂ, ਤੇ ਮੈਂ ਸੀ ਵੇਖਣਾ।
ਤੇ ਉਹ ਤੇ ਉਹ ਕੀ ਉਹਦਾ ਨਾਂ, ਦਾੜ ਦਾ ਕੀ ਬਣਿਆ? ਭਰਤੀ
ਅੱਜ ਵੀ ਗਿਆ ਹਾਂ ਤੇ ਮੈਂ ਥੋੜ੍ਹਾ ਜਿਹਾ ਅੱਧਾ ਕੁ ਕੰਮ ਅੱਜ ਕੀਤਾ, ਅੱਧਾ ਕਹਿੰਦੀ ਕੰਮ ਬੁੱਧਵਾਰ ਕਰਨਾ ਇੱਕ ਦਿਨ ਕਰ।
ਕਿ ਭਰ ਦੇਣੀ ਹੈ ਦਾੜ, ਭਰਨੀ ਹੈ ਕਿ ਪਟਾਉਣੀ ਹੈ?
ਉਹ ਕਹਿੰਦੀ ਵੀ ਦਰਦ ਵੀ ਨਾ ਹੋਊ ਤੇ ਰਹਿਣ ਵੀ ਦੇਣੀ ਵਿੱਚ ਹੀ। ਤੇ ਐਸਾ ਕੰਮ ਕਰਕੇ ਦਊਂ ਜਿਹੜੇ ਵੀਹ
ਅੱਛਾ,
ਹੁਣ ਨਹੀਂ ਹੁੰਦੀ ਤੇ।
ਵੀਹ ਮਸਾਂ।
ਮੇਰੇ ਵਾਲੀ ਦਾੜ ਦਾ ਉਹਨੇ ਐਕਸਰਾ ਕੀਤਾ, ਮੇਰੇ ਵਾਲੀ ਦਾੜ ਟੇਢੀ ਹੈ, ਕਹਿੰਦੀ ਇਹ ਪੁੱਟਣੀ ਪੈਣੀ ਕੁਝ ਸਮੇਂ ਨੂੰ, ਸਾਲ ਕੱਢ ਲੈ ਸੌਖਾ, ਦੋ ਸਾਲ ਕੱਢ ਲਾ ਵੀ।
ਕੌਣ
ਐਕਸਰਾ ਕੀਤਾ ਦੋਵੇਂ ਡਾਕਟਰਾਂ ਨੇ। ਜਿੱਥੇ ਤੁਸੀਂ ਨੀ ਮੈਨੂੰ ਕਿਹਾ ਵੀ ਉਹ ਡਾਕਟਰ ਵਾਕਵਾ ਜਿਹੜਾ ਉਹ ਉੱਧਰ, ਉੱਥੇ ਵੀ ਗਿਆ ਸੀ ਮੈਂ ਜਿਹਦੇ ਕੋਲ ਯਾਰ ਮੰਮੀ ਦੇ ਕਿਹਦੇ ਦੰਦ ਕਰਾਏ ਸਹੀ ਤੁਸੀਂ, ਉਹ ਉਧਰ ਪਰਾਂ ਲੱਕੜ ਮੰਡੀ ਵੱਲ।
ਕਿਹੜਾ ਬਾਗ? ਉਹ ਨਹੀਂ ਫਾਇਦਾ, ਉਹ ਆ ਸਹੀ ਜਿੱਥੇ ਹੁਣ ਗਿਆ।
ਹਾਏ, ਉਹ ਇਹਨੇ ਡਿੱਗਣਾ।
ਅੱਛਾ, ਹੁਣ ਨਵਾਂ ਡਾਕਟਰ ਹੋਰ।
ਇਹ ਜਨਾਨੀ ਆ, ਇਹਨੇ ਉਹਦਾ ਢਾਈ ਸੌ ਅੱਜ ਲਿਆ, ਢਾਈ ਸੌ ਨੇ ਫੇਰ ਲੈਣਾ, ਪੰਜ ਸੌ ਰੁਪਏ।
ਅੱਛਾ ਅੱਛਾ, ਉਹ ਉਹ ਕਰਨ ਡਈ ਉਹ ਡੈਡੀ, ਉਹਨਾਂ ਨੇ ਉਹਨੇ ਉਹਨੇ ਸੱਟ ਲਵਾਉਣੀ।
ਨਹੀਂ, ਇਹਦਾ ਪੈਰ ਫਸ ਗਿਆ ਵਿੱਚ, ਉਹ ਵੱਜਣੀ ਆ। ਲੈ ਫੜਾ ਮੈਨੂੰ।
ਦਾਦਾ ਦੇ ਦੋ। Very good.
ਚੱਲ ਪਾ ਦੇ। ਹੈਂ।
ਅੱਠ ਵਜੇ ਉਹਨਾਂ ਨੇ ਕੇਕ ਕੱਟਣਾ ਸੱਚ, ਸਾਢੇ ਅੱਠ ਤੇ ਮੈਚ ਆਉਣਾ ਇੰਡੀਆ ਦਾ ਤੇ ਉਹ ਵੀ ਵੇਖਣਾ ਹੈ।
ਹਾਂ ਹਾਂ, ਲੈ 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 ਲੈ, ਗਿੱਧਾ ਪਾਉਣਾ ਸ਼ੁਰੂ ਕਰਤਾ ਈ। ਹੁਣ ਚੱਲੇ ਆਪਾਂ ਰਾਜੂ ਵੱਲ ਤੇ ਇਹਨਾਂ ਨੇ ਕਾਫੀ ਜ਼ਿਆਦਾ ਲੇਟ ਕਰਤਾ। ਵੈਸੇ ਤਾਂ ਮੈਂ ਪੱਗ ਬੰਨਣੀ, ਕਾਫੀ ਜ਼ਿਆਦਾ ਲੇਟ ਹੋ ਗਏ, ਫਿਰ ਮੈਂ ਬੰਨੀ ਨਹੀਂ। ਮੈਂ ਕਿਹਾ ਰਹਿਣ ਦਿੰਦੇ ਫਿਰ, ਕਿਉਂਕਿ ਹਨੇਰਾ ਤੇ ਹੋ ਹੀ ਗਿਆ ਹੈ ਹੁਣ ਤੇ ਰਾਤ ਕਿੰਨੇ ਵੇਖਣਾ।
ਮਾਰ ਲਓ
ਤੇ ਹੁਣ ਚੱਲੇ ਆ ਤੇ ਅਜੇ ਗਿਫਟ ਲੈ ਆਏ ਨੇ।
ਹਾਂ, ਉਹਨੇ ਆਪਣਾ ਹੀ ਇੰਨਾ।
ਹਾਂ, ਉਹ ਕਹਿੰਦੇ ਮੈਨੂੰ ਜੁੱਤੀ ਪਾ ਦਿਓ। ਚਲੋ ਉੱਠੋ ਉੱਠੋ ਉੱਠੋ।
ਚੱਲ ਤੂੰ ਰਹਿ ਫਿਰ ਦਾਦਾ ਕੋਲ।
ਚੱਲ ਦਾਦਾ ਕਰਿਆ, ਬਾਏ ਬਾਏ ਬਾਏ।
ਬਾਏ।
ਇਹਨੂੰ ਦਾਦਾ ਰੱਖ ਲਓ, ਬਾਏ ਬਾਏ, ਰੱਖ ਲਓ ਇਹਨੂੰ, ਰਹਿਣ ਦਿਓ, ਰੱਖ ਲਓ, ਰੱਖ ਲਓ ਇਹਨੂੰ, ਰੱਖ ਲਓ। ਚਲੋ ਚਲੋ ਜਾਓ ਦਾਦਾ।
ਆ ਆ ਮੇਰੇ ਕੋ ਇੱਧਰ ਆ।
ਉਹ ਨਹੀਂ ਜਾਣਾ ਉਹਨੇ। ਨੌ ਵੱਜ ਗਏ ਤੇ ਨੌ ਵਜੇ ਦੇ ਨਾਲ ਚੱਲੇ ਆਂ, ਕਮਾਲ ਹੋ ਗਈ ਹੈ ਬਈ। ਚਲੋ ਕੋਈ ਗੱਲ ਨਹੀਂ, ਕੀ ਕਰਨਾ ਫਿਰ, ਜਾਣਾ ਤਾਂ ਪੈਣਾ ਹੀ ਹੈ ਬਈ। ਚਲੋ ਜੀ, ਅਜੇ ਬਰਥਡੇ ਦੀਆਂ ਵਧਾਈਆਂ ਬਾਈ ਬਹੁਤ ਬਹੁਤ ਤੁਹਾਨੂੰ।
Thank you ਭਾਜੀ, ਹੋਰ ਕੀ ਹਾਲ?
ਸੰਧੂ ਸਾਹਿਬ ਫੋਨ ਨਹੀਂ ਚੁੱਕਦੇ ਤੁਸੀਂ ਹੈਂ ਜੀ? ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਵਧੀਆ, ਕੀ ਹਾਲ ਜੀ? ਠੀਕ ਠਾਕ।
ਵਧੀਆ, ਠੀਕ ਠਾਕ, ਹੋਰ ਸੁਣਾਓ, ਠੀਕ ਠਾਕ?
ਆ ਉਹੀ ਕਰਨ ਲੱਗੀ ਸੀ ਮੈਂ।
ਹਾਂ, ਆਹ ਵਾਵਾ ਲਾਲਾਂ ਜਿਹੀਆਂ ਵਾਲਾ ਲਿਆਂਦਾ ਕੇਕ,
ਆ ਇਹ ਅੰਸ਼ ਨੇ ਪਸੰਦ ਕੀਤਾ ਹੈ, ਉਹ ਫੇਰ ਏਦਾਂ ਲਾ ਦੇਣ ਲੱਗੀ ਸੀ ਮੈਂ।
ਸਹੀ ਕਿ ਨਹੀਂ ਗੱਲ? ਲਾ ਦੇ ਉੱਥੇ ਪਰ ਲੱਗਣ ਡਿਆ।
ਹਾਂ, ਰਾਜੂ ਗਾੜੀ ਵੀ ਲਾਤੀ ਹਲੇ।
ਚਲੋ।
ਹਾਂ, ਸਹੀ ਗੱਲ।
ਆਹ ਵੇਖੋ।
ਗਰਮੀ ਬੜੀ ਹੈ, ਵੇਖੀ ਕਿਤੇ।
ਯਾਰ ਹਨੇਰਾ ਇਹ ਕਹਿੰਦੇ ਆ ਗਈ। ਹਾਂ।
ਚਲੋ।
ਪਹਿਲਾਂ ਫੂਕ ਤੇ ਮਾਰ ਲੋ।
ਓ
ਲੈ।
ਫੂਕ ਤੇ ਮਾਰ ਲਓ ਯਾਰ, ਫੂਕ ਮਾਰੋ।
ਚਲੋ ਫੂਕ ਮਾਰੋ, ਚੱਲ ਅੰਸ਼ ਓਏ।
ਚਲੋ ਚਲੋ, ਫੂਕ ਮਾਰੋ, ਮੇਰੀ ਕੁੜੀ ਡਰ ਗਈ।
ਇੱਕ ਮਿੰਟ।
ਚਲੋ ਜੀ, ਹਾਂ,
ਚਲੋ ਜੀ, ਚਲੋ।
ਡੇ
ਟੂ you. ਕੱਟ ਤੇ ਦੋ ਹੁਣ ਪਹਿਲਾਂ ਤਾੜੀਆਂ, ਉਹ ਕੱਟ ਤੇ ਦੋ।
ਕਲੈਪਿੰਗ ਕਰੋ।
ਚਾ ਜਾਣਾ।
ਉਹਨੇ ਪਹਿਲਾਂ ਬੋਲਤਾ ਨਾ।
ਚਲੋ ਚਲੋ ਚਲੋ, ਅਸੀਂ ਤੇ ਬੋਲਣਾ
ਚਲੋ।
Happy birthday to
happy birthday to you. ਹੁਣ ਮਾਰੋ ਤਾੜੀਆਂ। Happy birthday to you, happy
happy birthday.
ਲੈ ਰੋ ਵੀ ਕੁੜੀ ਰੋ।
birthday to you. ਚਲੋ ਜੀ, ਕੋਈ ਨਾ ਕੋਈ ਨਾ ਕੋਈ ਨਿਬੜ ਗਿਆ ਕੰਮ।
ਹਾਂ।
Happy birthday.
Happy birthday ਭਾਜੀ, ਬਹੁਤ ਬਹੁਤ ਮੁਬਾਰਕਾਂ। ਆਪਣੀ ਘਰ ਦੀ ਨੂੰ ਖਵਾ ਦੇ, ਵੇਖੀ ਜਾਣ ਡਿਆ ਆ। ਉਹਨੂੰ ਮੁੰਡੇ ਨੇ ਖਵਾ ਦੇ ਹੁਣ, ਬਸ ਬਹੁਤ ਆ। ਚਲੋ ਜੀ, ਬਸ ਠੀਕ ਹੈ,
ਚਿੜੀ ਮੇਰੀ ਚਿੜੀ, ਚਿੜੀ ਮੇਰੀ ਚਿੜੀ।
ਇੱਧਰ ਚੀਜ਼ ਖਾ ਕੇ।
ਬਾ ਬਾ ਬਸ। ਮੈਂ ਵੀ ਖਾ ਲਓ, ਖਾ ਲਓ, ਖਾ ਲਓ, ਹੋਰ ਖਾ ਲਓ।
ਲੈ ਭਰਾ ਵਿਆਹ ਨਹੀਂ।
ਹੈਂ?
ਆਪੇ ਖਾ ਲੈਂਦੀ।
ਨਹੀਂ, ਉਹ ਨਹੀਂ, ਸਹੀ ਹੈ, ਸਹੀ ਹੈ।
ਖਾਣਾ ਵੀ।
ਚੱਕੋ ਚੱਕੋ, ਇਹ ਗਿਫਟ ਹੈਗਾ ਸੁਖਨ ਹੋਣਾ ਵੱਲੋਂ।
ਮੰਮੀ ਵੱਲੋਂ ਤੇ ਉਹਦੇ ਵੱਲੋਂ ਗੰਦੀ ਮੈਨੂੰ ਕਾਲੀ ਪਈ।
ਹਾਂ ਆਲਾ ਯਾਰ, ਤੂੰ ਰੋਟੀ ਵੀ ਖਾਣੀ, ਮੈਂ ਥੋੜਾ ਹੀ ਖਵਾਉਣਾ ਤੈਨੂੰ, ਠੀਕ ਹੈ? ਲਵਲੀ ਨੂੰ ਖਵਾ ਦੀ ਥੋੜਾ।
ਉਹ ਨਾ ਡਿੱਗ ਜੇ ਮੇਰਾ
ਮੈਂ ਵੀ ਲਵਲੀ, ਮੈਂ ਮੇਰੇ ਵੱਲੋਂ ਥੋੜਾ ਜਿਹਾ। ਹੈਪੀ ਬਰਥਡੇ, ਮੁਬਾਰਕਾਂ ਭਾਜੀ ਤੁਹਾਨੂੰ। ਨਹੀਂ ਜਾਂਦੀ ਕਿਤੇ, ਖੇਡਣ ਡਈ ਕੁੜੀ ਆ।
ਪਾਲਾ ਨੂੰ ਮੈਂ ਉਧਰ ਨਾ ਦੇਖ ਜੇ।
ਨਹੀਂ ਨਹੀਂ।
ਉਹ ਲੱਭ ਲਿਆਈ। ਕੀ ਲੈ ਕੇ ਆਈ ਆ?
ਆਇਆ ਉਹੀ ਭਾਜੀ ਤੇਰਾ।
ਤੇ ਆ ਭਾਜੀ ਸਾਡੇ ਦੋਨਾਂ ਵੱਲੋਂ ਗਿਫਟ ਤੁਹਾਨੂੰ।
ਭਾਈ ਰਹਿਣ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਕਿੱਦਾਂ?
ਹਾਂਜੀ।
ਤੋਤੇ ਰੰਗਾ ਕਲਰ ਮੈਂ ਲਿਆਂਦਾ, ਤੋਤੇ ਰੰਗਾ। ਠੀਕ ਆ।
ਹਾਂਜੀ, ਗਾਣਾ ਗਾ।
ਤੇਰੇ ਕੋਲ ਬਲੈਕ ਜੀਨਾਂ ਕਾਫੀ ਹੈਗੀਆਂ ਤੇ ਕਲਰ ਮੈਂ ਆਹ ਲਿਆਂਦਾ ਲਾਈਟ ਜਿਹਾ ਯਾਰ। ਮੈਂ ਤੇ ਇਹਦੇ ਕੋਲ ਬਲੈਕ ਕਾਫੀ ਹੈਗੀਆਂ ਨਾ, ਤਾਂ ਕਰਕੇ ਆਹ ਕਲਰ ਲਿਆਂਦਾ ਆ।
ਹਾਂਜੀ।
ਬਾਕੀ ਜੇ ਚੇਂਜ ਕਰਾਉਣਾ ਤੁਹਾਡੇ ਲਾਗੇ ਦੁਕਾਨ ਆ, ਭਾਵੇਂ ਦਸ ਵਾਰੀ ਕਰਾਇਓ। ਠੀਕ ਨੀ ਗੱਲ? ਚੱਲੇ ਆ ਰੋਟੀ ਖਾਣ ਵਾਸਤੇ ਮੈਂ ਤੇ ਲਵਲੀ, ਲਵਲੀ ਦੀ ਮੰਮੀ ਤੇ ਬ੍ਰਦਰ ਉਹਦਾ ਆਇਆ ਹੋਇਆ ਆ ਉਹ, ਤੇ ਨਾਲ ਰਾਜੂ ਤੇ ਸੰਦੀਪ ਤੇ ਜਾਏਗੀ। ਵੀ ਰੋਟੀ ਅਸੀਂ ਖਾ ਲਈ ਆ। ਲੈ ਵੀ ਮਿੱਤਰਾ, ਰੋਟੀ ਰਾਟੀ ਖਾ ਲਈ ਆ ਤੇ ਆਹ ਕੁੜੀ ਨੇ ਤਾਂ ਮੈਨੂੰ ਲੱਗਦਾ ਖਾਣ ਨਹੀਂ ਦਿੱਤੀ ਮੰਮੀ ਆਪਣੀ ਚੰਗੀ ਤਰ੍ਹਾਂ ਰੋਟੀ। ਖਾ ਲਈ, ਖਾ ਲਈ। ਤੂੰ ਰੋਟੀ ਖਾਧੀ ਕਿ ਨਹੀਂ? ਬਟਨ ਨੱਪੀ ਜਾਨੀ। ਲੈ ਲੈ ਲੈ, ਮਾਰਨਾ ਮੈਂ ਤੈਨੂੰ।
ਵਹਾਉਣ ਆ।
ਹੁਣ ਚੱਲੇ ਆ ਘਰੇ, ਪਹੁੰਚ ਗਏ ਘਰੇ ਆਪਾਂ। ਤੇ ਸੁਖਨਾ ਨੂੰ ਕਾਫੀ ਜ਼ੋਰ ਲਾਇਆ, ਮੈਂ ਕਿਹਾ ਉਹ ਚੱਲ ਲੈ ਚੱਲਦੇ ਆ ਘਰੇ, ਪਰ ਨਹੀਂ ਮੰਨੇ। ਤੇ ਉਧਰ ਇੰਡੀਆ ਨੇ ਬਹਿ ਜਾ ਬਹਿ ਜਾ ਕਰਾਤੀ ਫਿਰ, ਕਿ ਨਹੀਂ ਡੈਡੀ ਜੀ?
ਸਕੋਰ ਤੇ ਬੜਾ
ਰੋਹਿਤ ਸ਼ਰਮਾ ਨੇ ਬਹਿ ਜਾ ਬਹਿ ਜਾ, ਮੈਂ ਨੱਬੇ ਕਹਿ ਕੇ ਗਿਆ, ਉਹ ਗੱਲ ਬਾਨਵੇਂ ਤੇ ਆਊਟ ਹੋ ਗਿਆ ਉਹ। ਛੱਡ ਗਿਆ ਈ ਉਹ ਟਰੈਕ ਸੈੱਟ।
ਉਹਨੂੰ ਬਾਬਾ ਇਧਰੋਂ ਇਧਰੋਂ ਅਜੇ ਉਹ ਆਂਦਾ ਹੀਰੋ ਇਧਰੋਂ ਅਜੇ ਇਹਨਾਂ ਦਾ ਉਹਨਾਂ ਦਾ ਉਹ ਹੀਰੋ, ਇਧਰੋਂ ਇਹਨਾਂ ਦਾ ਜਿਹੜਾ ਇੱਧਰ ਵੀ ਕੈਪਟਨ, ਉਹ ਵੀ ਕੈਪਟਨ ਉਹ ਥੋੜੀ ਉਹ
ਮੈਂ ਉਦੋਂ ਨਹੀਂ ਅਰਦਾਸਾਂ ਕਰਨਾ ਬਾਬਾ ਇਹ ਆਊਟ ਹੋ ਜੇ, ਇਹਨੇ ਇਹਨੇ ਲੈ ਜਾਣਾ ਮੈਚ, ਇਹ ਝੜ ਗਿਆ ਲੈ ਵੀ ਮੋਗੀ ਕਹਾਣੀ ਹੁਣ, ਹੁਣ ਜਿੱਤ ਗਈ ਇੰਡੀਆ। ਆ ਸਹੀ, ਉਧਰ ਵੀ ਕੈਪਟਨ ਹੀ ਆ, ਸਹੀ ਗੱਲ ਹੀ। ਨਹੀਂ, ਉਹ ਨਹੀਂ ਕੈਪਟਨ ਹੈਗਾ ਵੀ ਆਪਣਾ। ਰੋਹਿਤ ਸ਼ਰਮਾ ਨੇ ਉਧਰੋਂ ਸਕੋਰ ਮਾਰੇ, ਉਧਰੋਂ ਉਹ ਉਹ ਮਾਰ ਕੇ ਗਿਆ ਆ ਬੜੇ ਸਕੋਰ। ਲੈ ਵੀ ਇੰਡੀਆ ਜਿੱਤ ਗਈ ਆ ਤੇ ਤੁਹਾਨੂੰ ਸਾਰੇ ਜਾਣਿਆਂ ਨੂੰ ਮੁਬਾਰਕਾਂ। ਵੈਸੇ ਤਾਂ ਜਿੱਤ ਗਈ ਲਗਭਗ, ਨਹੀਂ ਡੈਡੀ ਜੀ?
ਅਜੇ ਤੂੰ ਨਹੀਂ ਕਹਿ ਸਕਦੀ, ਕੋਈ ਪਤਾ ਨਹੀਂ।
ਨਹੀਂ, ਜਿੱਤ ਗਈ ਬਈ, ਜਿੱਤ ਗਈ ਆ।
ਜਿੰਨਾ ਚਿਰ ਜਿੱਤਦੀ ਨਹੀਂ, ਉਹਨਾਂ ਚਿਰ ਨਹੀਂ ਕੋਈ ਪਤਾ ਕੀ ਬਣਨਾ।
ਤੁਹਾਨੂੰ ਸਾਰਿਆਂ ਨੂੰ ਵਧਾਈਆਂ ਬਈ, ਜਿੱਤ ਗਈ ਆ ਇੰਡੀਆ। ਪੰਜਾਬ ਦੇ ਸ਼ੇਰ ਨੇ, ਸਰਦਾਰ ਨੇ ਬਹਿ ਜਾ ਬਹਿ ਜਾ ਕਰਾਤੀ ਅਰਸ਼ਦੀਪ ਨੇ। ਹਰਗੁਣ ਸੌਣ ਨਹੀਂ ਡਈ, ਮੈਂ ਹੁਣੇ ਹਲੇ ਮੈਂ ਸਵਾਈ ਏ, ਮੈਚ ਵੇਖਣ ਡਈ ਇਹ ਵੀ ਰੌਲਾ ਪੈਂਦਾ ਸਾਡਾ। ਮੈਂ ਚੱਲ ਫਰਿੱਜ 'ਚ ਇੰਨੇ ਕੁਝ ਖਾਣ ਨੂੰ, ਪਰ ਖਾਣ ਨੂੰ ਕੁਝ ਨਹੀਂ। ਅੰਬ ਵਾ ਤੇ ਆਹ ਮਿੱਠਾ ਪਿਆ ਆ, ਬਾਕੀ ਹੋਰ ਬਾਕੀ ਸਬਜ਼ੀਆਂ ਹੀ ਆ ਜਿੰਨੀਆਂ ਵੀ ਡੈਡ ਨੇ ਲਿਆਂਦੀਆਂ ਸਬਜ਼ੀਆਂ। ਸਬਜ਼ੀਆਂ ਦੇ ਢੇਰ ਲੱਗੇ ਲੈ, ਮੂਲੀਆਂ, ਖੀਰੇ, ਇਹ ਵੀ ਆਪਣੇ ਘਰ ਦੇ ਖੀਰੇ ਆ ਵੀ, ਕਰੇਲੇ ਪਏ ਨੇ ਲੈ, ਮਿਰਚਾਂ। ਲੈ ਵੀ ਇੰਡੀਆ ਜਿੱਤ ਗਿਆ ਜੀ, ਨਜ਼ਾਰੇ ਬੰਨਤੇ ਈ।
ਇਹ ਵੀ ਕਰਨਾ
ਆਸਟ੍ਰੇਲੀਆ ਨੂੰ ਐਂ ਭੜਕਾ ਕੇ ਪਰਾਂ ਸੁੱਟਤਾ ਈ। ਤੇ ਮਹਾਰਾਜ ਮਿਹਰ ਰੱਖੇ ਹਜੇ ਤੱਕ ਤੇ ਫੇਰ ਇੰਡੀਆ ਲਗਾਤਾਰ ਜਿੱਤਦੀ ਆਉਣ ਡਈ ਆ। ਇਹ ਨਾ ਉਹ ਕੰਮ ਹੋ ਜਾਏ ਕਿਤੇ ਫਾਈਨਲ ਹਾਰ ਜੇ, ਮਹਾਰਾਜ ਮਿਹਰ ਰੱਖੇ ਹਾਰੇ ਨਾ ਬਸ ਹੁਣ, ਕਿ ਨਹੀਂ? ਲੈ ਵੀ ਹੁਣ ਅਗਲਾ ਮੈਚ ਹੋਣਾ ਹੀ ਇੰਗਲੈਂਡ ਦੇ ਨਾਲ। ਮੇਰੀ ਤੇ ਸਾਰੀ ਦਿਹਾੜੀ ਬੋਤਲਾਂ ਭਰਨ ਵਿੱਚ ਲੰਘ ਜਾਂਦੀ ਹੈ। ਇਹ ਗਰਮੀਆਂ ਦੇ ਵਿੱਚ ਨਾ ਇਹਨਾਂ 'ਚ ਪਾਣੀ ਵੀ ਐਵੇਂ ਦੋ ਦੋ ਗਲਾਸ ਪੈਂਦਾ ਸਾਰਾ। ਬਾਰਾਂ ਵੱਜ ਕੇ ਤੇ ਅੱਧੀ ਰਾਤ ਡੈਡੀ ਲੱਗੇ ਖੀਰਾ ਖਾਣ। ਬੰਦਾ ਟਾਈਮ ਨਾਲ ਖਾਂਦਾ ਆ। ਉਹ ਤਾਂ ਵੈਸੇ ਖੀਰਾ ਤਾਂ ਕਹਿੰਦੇ ਸਿਹਤ ਲਈ ਚੰਗਾ ਹੁੰਦਾ, ਖਾ ਲੈਣਾ ਚਾਹੀਦਾ ਜਿੱਦਾਂ ਮਰਜ਼ੀ, ਹਨਾ?
ਇਹ ਖਾਣਾ ਚਾਹੀਦਾ, ਠੰਡਾ ਖਾਣਾ ਚਾਹੀਦਾ,
ਹੂੰ, ਇਹ ਸਹੀ ਹੈ।
ਠੰਡੀ ਚੀਜ਼ ਖਾਣੀ ਚਾਹੀਦੀ।
ਹਾਂ, ਮੈਂ ਨਹੀਂ ਲਾਣਾ ਘੇਰਦਾ। ਇਹ ਸਾਰੇ ਜਣੇ ਇਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਜਿਹੜੇ ਫੇਸਬੁੱਕ ਤੇ ਦੇਖ ਰਹੇ, ਫੇਸਬੁੱਕ ਪੇਜ ਨੂੰ ਫੋਲੋ ਕਰ ਦਿਓ। ਤੇ ਦੂਜੀ ਗੱਲ ਇਹ ਹੈ, ਜਿਹੜੇ ਸਨੈਪਚੈਟ ਵਾਲੇ ਆ, ਉਹ ਸਨੈਪਚੈਟ ਨੂੰ ਬਈ ਆਪਣਾ ਜੋ ਵੀ ਹੁੰਦਾ ਹੈ ਫੋਲੋ ਕੇ ਐਡ, ਹਾਂ ਐਡ ਕਰ ਲਿਓ ਯਾਰ ਸਨੈਪਚੈਟ ਤੇ deep matharu ਆਈਡੀ।
ਬਾਰਾਂ ਵਜੇ ਖੀਰਾ ਖਾਇਓ, ਬਾਰਾਂ ਵਜੇ ਖੀਰਾ ਖਾਇਓ।
ਇੰਡੀਆ ਜਿੱਤੀ ਨਾ ਤਾਂ।
ਇੰਡੀਆ ਜਿੱਤਣ ਦੀ ਖੁਸ਼ੀ ਵਿੱਚ ਮੈਂ ਕਿਹਾ ਸ਼ੂਗਰ ਫਰੀ ਖਾਈਏ।
ਹਾਂ, ਲੈ ਦੇ ਥੋੜਾ ਜਿਹਾ।
ਗੱਡੀ ਵੀ ਨਰਕੀ ਹੋਈ ਆ ਵੀ, ਧੋਣ ਵਾਲੀ ਹੋਈ ਆ। ਚਲੋ ਠੀਕ ਹੈ ਜੀ, ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਆ ਸੰਦੀਪ ਹੁਣੀ ਆਨਲਾਈਨ ਗੇਮ ਖੇਡਦੇ ਰਹਿੰਦੇ, ਗੋਪੀ ਤੇ ਇਹ ਤੇ ਉਧਰੋਂ ਭਾਬੀ ਤੇ ਉਧਰੋਂ ਆਪਣਾ ਯੂਕੇ ਵਾਲੀ ਭੈਣ ਆ, ਉਹ ਇਹ ਸਾਰੇ ਜਣੇ ਰਲੇ ਬਸ ਆਨਲਾਈਨ ਗੇਮ ਲਾ ਲੈਂਦੇ, ਲੂਡੋ ਗੇਮ ਜਿਹੜੀ ਖੇਡਦੇ ਰਹਿੰਦੇ। ਮੈਂ ਕਿਹਾ ਚੰਗੀ ਗੱਲ ਹੀ ਹੋਈ ਖੇਡਣ ਖਾਣੀ ਖੇਡਣ ਦੀ ਬਸ। ਉਹ ਵੇਲੇ ਲੱਗੀ ਕਿ ਨਹੀਂ ਆਨਲਾਈਨ ਉਹ ਗੇਮ।